ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਆਪਣੇ ਐਗਜ਼ਾਮ ਦੀ ਤਿਆਰੀ ਬੜੇ ਚੰਗੇ ਤਰੀਕੇ ਨਾਲ ਕਰ ਰਹੇ ਹੋਵੋਗੇ। ਤੇ ਅੱਜ ਦੀ ਕਲਾਸ ਦੇ ਵਿੱਚ ਅਸੀਂ ਸੀਰੀਜ਼ ਦਾ ਇੱਕ ਹੋਰ ਟੌਪਿਕ ਡਿਸਕਸ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ letter series. ਤੇ letter series ਦੇ ਕੁਐਸਚਨ ਵੀ ਤੁਹਾਡੇ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਤੇ ਚਲਿਏ, ਅੱਜ ਦੀ ਕਲਾਸ ਦੇ ਵਿੱਚ ਅਸੀਂ ਮੈਂ ਤੁਹਾਨੂੰ ਦੱਸਾਂਗਾ letter series ਦੇ ਕੁਐਸਚਨ ਨੂੰ ਕਿਵੇਂ ਅਪਰੋਚ ਕਰਨਾ ਹੈ ਤੇ ਕਿਵੇਂ ਇਹਨੂੰ ਈਜ਼ੀਲੀ ਐਗਜ਼ਾਮ ਦੇ ਵਿੱਚ ਸੋਲਵ ਕਰਨਾ ਹੈ। ਤੇ ਚਲਿਏ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ ਦੇਖ ਲੈਂਦੇ ਹਾਂ, letter series ਸੋਲਵ ਕਰਨ ਬਾਰੇ ਸਾਨੂੰ ਕਿਹੜੀਆਂ ਚੀਜ਼ਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲੇ, ਜਿਵੇਂ ਕਿ ਲਾਸਟ ਕਲਾਸ ਦੇ ਵਿੱਚ ਮੈਂ ਤੁਹਾਨੂੰ ਇੱਕ ਟੌਪਿਕ ਡਿਸਕਸ ਕੀਤਾ ਸੀ, ਉਹਦਾ ਨਾਮ ਸੀ alphabetical positional value of letter. ਤੇ ਸੀਰੀਜ਼ ਨੂੰ ਸੋਲਵ ਕਰਨ ਵਾਸਤੇ, letter series ਨੂੰ ਸੋਲਵ ਕਰਨ ਵਾਸਤੇ ਇਹ ਬਹੁਤ ਹੀ ਇੰਪੋਰਟੈਂਟ ਨੇ, ਤੁਹਾਨੂੰ ਇਹ ਯਾਦ ਹੋਣੀਆਂ ਚਾਹੀਦੀਆਂ ਨੇ। I hope ਤੁਸੀਂ ਸਾਰਿਆਂ ਨੇ ਉਹ ਕਲਾਸ ਦੇਖੀ ਹੋਏਗੀ ਤੇ ਅਲਫਾਬੈਟੀਕਲ ਪੋਜੀਸ਼ਨਲ ਵੈਲਿਊ ਲੈਟਰ ਦੀਆਂ ਯਾਦ ਕਰ ਲਿੱਤੀਆਂ ਹੋਣਗੀਆਂ। ਤੁਹਾਨੂੰ ਸਾਰਿਆਂ ਨੂੰ ਇਸ ਵੈਲਿਊਜ਼ ਯਾਦ ਹੋਣੀਆਂ ਚਾਹੀਦੀਆਂ ਨੇ। ਇਸ ਦੇ ਨਾਲ ਨਾਲ ਜਿਹੜੀ ਆਪੋਜ਼ਿਟ ਪੋਜੀਸ਼ਨਲ ਵੈਲਿਊ ਹੈ, ਉਹ ਵੀ ਕਾਫੀ ਇੰਪੋਰਟੈਂਟ ਹੈ, ਉਹ ਵੀ ਯਾਦ ਹੋਣੀ ਚਾਹੀਦੀ ਨੇ। ਚਲਿਏ, ਤੇ ਸੈਕਿੰਡ ਪੁਆਇੰਟ ਇਹਦਾ ਕੀ ਹੈ? ਸੈਕਿੰਡ ਹੈ ਜਿਹੜਾ ਕੁਐਸਚਨ ਨੂੰ ਅਸੀਂ ਕਿਵੇਂ ਸੋਲਵ ਕਰਨਾ ਹੈ, ਕਿਵੇਂ ਅਪਰੋਚ ਕਰਨਾ ਹੈ, ਉਹਦਾ ਪੁਆਇੰਟ ਇੱਥੇ ਮੈਂ ਡਿਸਕਸ ਕੀਤਾ ਹੈ, Assign the letter their positional value first, then solve. ਸਭ ਤੋਂ ਪਹਿਲੇ ਜਿਹੜੀ ਸਾਨੂੰ ਸੀਰੀਜ਼ ਦਿੱਤੀ ਹੋਏਗੀ, ਮੰਨ ਲਓ ਇੱਥੇ ਸੀਰੀਜ਼ ਦਿੱਤੀ ਗਈ ਹੈ A, B, C, D, E, ਸਾਨੂੰ ਇਹਦੀ ਪੋਜੀਸ਼ਨਲ ਵੈਲਿਊ ਨੂੰ ਸਾਨੂੰ ਇਸ ਲੈਟਰ ਦੀ ਪੋਜੀਸ਼ਨਲ ਵੈਲਿਊ ਨੂੰ ਅਸਾਈਨ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਇਹਨੂੰ ਸੋਲਵ ਕਰਨਾ ਹੈ। ਠੀਕ ਹੈ। ਉਸ ਤੋਂ ਬਾਅਦ ਸਾਡਾ ਇਹਦਾ ਥਰਡ ਪੁਆਇੰਟ ਹੈ, Always start the solve from left hand side. ਜਿਹੜਾ ਸਾਨੂੰ ਸਾਡੀ ਜਿਹੜੀ ਸੀਰੀਜ਼ ਹੈ, ਉਹਨੂੰ ਹਮੇਸ਼ਾ ਲੈਫਟ ਹੈਂਡ ਸਾਈਡ ਤੋਂ ਸੋਲਵ ਕਰਨਾ ਹੈ, ਨਾ ਕਿ ਰਾਈਟ ਹੈਂਡ ਸਾਈਡ ਤੋਂ। ਮੰਨ ਲੀਜੀਏ ਲੈਫਟ ਹੈਂਡ ਸਾਈਡ ਇਹ ਰਿਹਾ, ਸਾਨੂੰ ਸੀਰੀਜ਼ ਨੂੰ ਹਮੇਸ਼ਾ ਲੈਫਟ ਹੈਂਡ ਸਾਈਡ ਤੋਂ ਸੋਲਵ ਕਰਨਾ ਹੈ, ਰਾਈਟ ਹੈਂਡ ਸਾਈਡ ਤੋਂ ਸੋਲਵ ਨਹੀਂ ਕਰਨਾ ਹੈ। ਇਹ ਕੁਝ ਟ੍ਰਿਕਸ ਨੇ ਜਿਸ ਨੂੰ ਯੂਜ਼ ਕਰਕੇ ਤੁਸੀਂ ਐਗਜ਼ਾਮ ਦੇ ਵਿੱਚ ਅਲਫਾਬੈਟੀਕਲ ਸੀਰੀਜ਼ ਨੂੰ ਈਜ਼ੀਲੀ ਤੇ ਕਾਫੀ ਜਲਦੀ ਤਰੀਕੇ ਨਾਲ ਸੋਲਵ ਕਰ ਸਕਦੇ ਹੋ। ਤੇ ਚਲਿਏ, ਕੁਐਸਚਨ ਦੇ ਥਰੂ ਮੈਂ ਤੁਹਾਨੂੰ ਦੱਸਦਾ ਵਾਂ ਸੀਰੀਜ਼ ਨੂੰ ਕਿਵੇਂ ਸੋਲਵ ਕਰਨਾ ਹੈ ਤੇ ਕੀ ਕਿਹੜੀ ਅਪਰੋਚ ਅਸੀਂ ਯੂਜ਼ ਕਰਾਂਗੇ। ਤੇ ਅੱਜ ਦੇ ਟੌਪਿਕ ਦੇ ਵਿੱਚ ਮੈਂ ਕੁਝ ਐਗਜ਼ਾਮ ਦੇ ਕੁਐਸਚਨ ਵੀ ਐਡ ਕੀਤੇ ਨੇ, ਜਿਵੇਂ ਕਿ ਇਹ ਜਿਹੜਾ ਕੁਐਸਚਨ ਹੈ, R R C group D ਦੋ ਹਜ਼ਾਰ ਅਠਾਰਾਂ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਰੇਲਵੇ ਦਾ ਫਾਰਮ ਵੀ ਆ ਚੁੱਕੇ ਨੇ। I hope ਤੁਸੀਂ ਸਾਰਿਆਂ ਨੇ ਰੇਲਵੇ ਦੇ ਫਾਰਮ ਭਰ ਲਏ ਹੋਣਗੇ। R R B N T P C, R R B group D ਦਾ ਵੀ ਸਟਾਰਟ ਹੋ ਜਾਏਗਾ। I think ਅੱਜ ਤੋਂ ਸਟਾਰਟ ਹੋ ਗਿਆ, ਟਵੰਟੀ ਥਰਡ ਹੈ।
ਤੇ ਚਲਿਏ ਅਸੀਂ ਕੁਐਸਚਨ ਨੂੰ ਡਿਸਕਸ ਕਰਦੇ ਹਾਂ। ਤੁਹਾਨੂੰ ਪੇਪਰ ਦੇ ਵਿੱਚ ਇੱਕ ਲਾਈਨ ਲਿਖੀ ਹੋਏਗੀ, ਫਾਈਂਡ ਦਾ ਮਿਸਿੰਗ ਲੈਟਰ ਜਾਂ missing term in the series, ਤੇ ਇਹ ਸਾਰੀ ਸਾਨੂੰ ਸੀਰੀਜ਼ ਦਿੱਤੀ ਹੋਈ ਹੈ। ਮੈਂ ਸੀਰੀਜ਼ ਨੂੰ ਥੱਲੇ ਲਿਖ ਲੈਂਦਾ ਵਾਂ, ਵਾਈ ਡਬਲਿਊ ਯੂ ਐਸ, ਤੇ ਇੱਥੇ ਮਿਸਿੰਗ ਲੈਟਰ ਫਾਈਂਡ ਆਊਟ ਕਰਨਾ ਹੈ ਤੇ ਇੱਥੇ ਆ ਗਿਆ ਓ। ਸਭ ਤੋਂ ਪਹਿਲੇ ਅਸੀਂ ਸੀਰੀਜ਼ ਨੂੰ ਸੋਲਵ ਕਰਨਾ ਹੈ ਲੈਫਟ ਹੈਂਡ ਸਾਈਡ ਤੋਂ, ਠੀਕ ਹੈ। ਲੈਫਟ ਹੈਂਡ ਸਾਈਡ ਤੋਂ ਲੈਫਟ ਹੈਂਡ ਸਾਈਡ ਤੋਂ ਸੋਲਵ ਕਿਵੇਂ ਕਰਨਾ ਹੈ? ਇਹਨਾਂ ਦੀ ਪੋਜੀਸ਼ਨਲ ਵੈਲਿਊ ਅਲੋਟ ਕਰਕੇ, ਠੀਕ ਹੈ। ਮੰਨ ਲੀਜੀਏ ਵਾਈ ਦੀ, ਮੈਂ ਇੱਥੇ ਪੋਜੀਸ਼ਨਲ ਵੈਲਿਊ ਸਾਰਿਆਂ ਦੇ ਅਲੋਟ ਕਰ ਦਿੰਦਾ, ਵਾਈ ਦੀ ਪੱਚੀ, ਡਬਲਿਊ ਦੀ ਤੇਈ, ਯੂ ਦੀ ਇੱਕੀ। ਤੁਹਾਨੂੰ ਆਪਣੀ ਟਿਪਸ ਟਿਪਸ ਤੇ ਯਾਦ ਹੋਣੀਆਂ ਚਾਹੀਦੀਆਂ ਜਿਵੇਂ ਮੈਨੂੰ ਯਾਦ ਹੈ। ਐਸ ਦੀ ਉੱਨੀ ਤੇ ਓ ਦੀ ਆ ਗਈ ਪੰਦਰਾਂ, ਯਾਨੀ ਪੰਦਰਾਂ। ਹੁਣ ਪੋਜੀਸ਼ਨਲ ਵੈਲਿਊ ਅਸਾਈਨ ਕਰਨ ਦੇ ਨਾਲ ਮੈਂ ਕੀ ਕੀਤਾ ਹੈ? ਇਹ ਜਿਹੜੀ letter series ਹੈ, ਇਹਨੂੰ ਮੈਂ ਨੰਬਰ ਸੀਰੀਜ਼ ਦੇ ਵਿੱਚ ਕਨਵਰਟ ਕਰ ਦਿੱਤਾ ਹੈ। ਜਿਹੜੀ ਸਾਨੂੰ letter series ਦਿੱਤੀ ਹੋਈ ਸੀ, ਇਹਨੂੰ ਮੈਂ ਨੰਬਰ ਸੀਰੀਜ਼ ਦੇ ਵਿੱਚ ਕਨਵਰਟ ਕਰ ਦਿੱਤਾ ਹੈ। ਤੇ ਹੁਣ ਤੁਸੀਂ ਯਾਦ ਕਰੋ, ਮੈਂ ਤੁਹਾਨੂੰ ਨੰਬਰ ਸੀਰੀਜ਼ ਦੇ ਕੁਐਸਚਨ ਸੋਲਵ ਕਰਨ ਦੀ ਅਪਰੋਚ ਪਹਿਲੇ ਹੀ ਕਰਵਾ ਚੁੱਕਾ ਹਾਂ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਤੇ ਜਾ ਕੇ ਜਲਦੀ ਦੇਖੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਨੰਬਰ ਸੀਰੀਜ਼ ਦੇ ਵਿੱਚ ਕਿਹੜੇ ਕਿਹੜੇ ਪੈਟਰਨ ਯੂਜ਼ ਹੁੰਦੇ ਨੇ ਤੇ ਅਸੀਂ ਐਗਜ਼ਾਮ ਦੇ ਵਿੱਚ ਉਹਨੂੰ ਕਿਵੇਂ ਜਲਦੀ ਸੋਲਵ ਕਰ ਸਕਦੇ ਨੇ। ਤੇ ਚਲਿਏ ਇੱਥੇ ਕਿਵੇਂ ਸੋਲਵ ਕਰਨਾ ਹੈ, ਇਹਨਾਂ ਦਾ ਡਿਫਰੈਂਸ ਲੈ ਲੈਂਦੇ ਹਾਂ। ਮੰਨ ਲਓ ਪੱਚੀ ਤੋਂ ਤੇਈ ਮਾਈਨਸ ਟੂ, ਤੇਈ ਤੋਂ ਇੱਕੀ ਕਿਵੇਂ ਆਇਆ? ਮਾਈਨਸ ਟੂ, ਇੱਕੀ ਤੋਂ ਉੱਨੀ ਮਾਈਨਸ ਟੂ। ਤੇ ਇੱਥੇ ਤੁਸੀਂ ਦੇਖੋਗੇ ਸਾਨੂੰ ਜਿਹੜਾ ਇਸ ਸੀਰੀਜ਼ ਦਾ ਪੈਟਰਨ ਦਾ ਸੀਰੀਜ਼ ਦਾ ਪੈਟਰਨ ਜੋ ਹੈ ਜਾਂ ਲੌਜਿਕ ਜੋ ਹੈ, ਸਾਨੂੰ ਮਿਲ ਚੁੱਕਾ ਹੈ। ਇੱਥੇ ਲੌਜਿਕ ਫੋਲੋ ਹੋ ਰਿਹਾ, minus two minus two minus two ਤੇ ਉੱਨੀ, ਯਾਨੀ ਉੱਨੀ ਦੇ ਵਿੱਚ ਮਾਈਨਸ ਟੂ ਕਰੋਗੇ ਤੇ ਇੱਥੇ ਆਏਗਾ ਸਤਾਰਾਂ, ਯਾਨੀ ਸਤਾਰਾਂ। ਤੇ ਸਤਾਰਾਂ ਕਿਹਦੀ ਪੋਜੀਸ਼ਨਲ ਵੈਲਿਊ ਹੁੰਦੀ ਹੈ? ਯਾਦ ਕਰੋ, ਸਤਾਰਾਂ ਹੁੰਦੀ ਹੈ ਕਿਊ, ਯਾਨੀ ਕੁਈਨ ਦੀ। ਮੈਂ ਤੁਹਾਨੂੰ ਯਾਦ ਕਰਾਈ ਸੀ ਨਾ ਲਾਸਟ ਲਾਸਟ ਵੀਡੀਓ ਦੇ ਵਿੱਚ, ਕੁਈਨ ਸਤਾਰਾਂ, ਕੁਈਨ ਸਤਾਰਾਂ ਸਾਲ ਦੀ ਹੋ ਗਈ, ਪ੍ਰਿੰਸੈਸ ਜਿਹੜੀ ਹੈ ਸੋਲਾਂ ਸਾਲ ਦੀ, ਤੇ ਆਰ ਯਾਨੀ ਰਾਜਾ ਜਿਹੜਾ ਅਠਾਰਾਂ ਸਾਲ ਦਾ। ਇਸ ਤਰੀਕੇ ਨਾਲ ਤੁਹਾਨੂੰ ਯਾਦ ਕਰਾਈਆਂ ਸੀ। ਇਸੇ ਤਰੀਕੇ ਨਾਲ ਤੁਸੀਂ ਯਾਦ ਕਰਨੀਆਂ ਨੇ ਤੇ ਕੁਐਸਚਨ ਨੂੰ ਸੋਲਵ ਕਰਨਾ। ਤੇ ਇੱਥੇ ਸਾਡਾ ਜਿਹੜਾ ਕਰੈਕਟ ਆਨਸਰ ਹੈ, ਉਹ ਆਪਸ਼ਨ ਨੰਬਰ ਡੀ, ਠੀਕ ਹੈ। ਇੱਥੇ ਜਿਹੜਾ ਕਰੈਕਟ ਆਨਸਰ ਹੈ ਸਾਡਾ, ਇੱਥੇ ਆਏਗਾ ਕਿਊ ਤੇ ਸਹੀ ਆਨਸਰ ਆਏਗਾ ਆਪਸ਼ਨ ਨੰਬਰ ਸੀ। ਤੁਸੀਂ ਵੀ ਐਗਜ਼ਾਮ ਦੇ ਵਿੱਚ ਸੀਰੀਜ਼ ਨੂੰ ਲਿਖਣਾ ਹੈ। ਤੁਸੀਂ ਭਾਵੇਂ ਇਹ ਸਟੈਪ, ਇਹ ਜਿਹੜਾ ਸਟੈਪ ਲਿਖਿਆ ਹੈ ਮੈਂ ਇਹ ਵਾਲਾ letter series, ਇਸ ਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਜਦੋਂ ਤੁਹਾਡੀ ਪ੍ਰੈਕਟਿਸ ਹੋ ਜਾਏਗੀ, ਤੁਸੀਂ ਆਪਣੇ ਆਪ ਇਸ ਸਟੈਪ ਨੂੰ ਸਕਿਪ ਕਰੋਗੇ, ਸਿੱਧੇ ਤੁਸੀਂ ਨੰਬਰ ਅਸਾਈਨ ਕਰੋਗੇ, ਇਹਦਾ ਲੌਜਿਕ ਫੋਲੋ ਕਰੋਗੇ ਤੇ ਲੈਟਰ ਨੂੰ ਫਾਈਂਡ ਆਊਟ ਕਰੋਗੇ, ਠੀਕ ਹੈ। ਚਲਿਏ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਅੱਜ ਵੱਖਰੇ ਵੱਖਰੇ ਟਾਈਪ ਦੇ ਕੁਐਸਚਨ ਮੈਂ ਤੁਹਾਨੂੰ ਕਰਾਵਾਂਗਾ। ਭਾਵੇਂ ਕੁਐਸਚਨ ਥੋੜ੍ਹੇ ਨੇ, ਪਰ ਤੁਹਾਨੂੰ ਹਰ ਟਾਈਪ ਦਾ ਮੈਂ ਤੁਹਾਨੂੰ ਰੂਬਰੂ ਕਰਵਾ ਦੇਵਾਂਗਾ, ਤਾਂ ਕਿ ਐਗਜ਼ਾਮ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਮੈਂ ਤੁਹਾਡਾ ਬੇਸਿਕ ਕਲੀਅਰ ਕਰ ਰਹਾ ਕਰ ਰਿਹਾ ਹਾਂ ਤੇ I hope ਤੁਸੀਂ ਇਹਨਾਂ ਕੁਐਸਚਨ ਦੀ ਪ੍ਰੈਕਟਿਸ ਵੀ ਕਰ ਜ਼ਰੂਰ ਕਰੋਗੇ। ਚਲਿਏ ਨੈਕਸਟ ਕੁਐਸਚਨ ਲੈਂਦੇ ਹਾਂ। ਨੈਕਸਟ ਕੁਐਸਚਨ ਹੈ ਸਾਡਾ, ਤੁਹਾਨੂੰ ਸੀਰੀਜ਼ ਦਿੱਤੀ ਹੋਈ ਹੈ E B H E K ਤੇ ਅੱਗੇ ਹੈ ਬਲੈਂਕ ਸਪੇਸ, ਠੀਕ ਹੈ। ਹੁਣ ਮੈਂ ਇਹਨਾਂ ਦੀ ਪੋਜੀਸ਼ਨਲ ਵੈਲਿਊ ਅਸਾਈਨ ਕਰ ਦਿੰਦਾ। A ਦੀ ਹੁੰਦੀ ਹੈ ਪੰਜ, B ਦੀ ਦੋ, H ਦੀ ਅੱਠ, E ਦੀ ਪੰਜ, K ਦੀ ਗਿਆਰਾਂ, ਠੀਕ ਹੈ। ਤੇ ਚੱਲੀਏ ਇਹਦਾ ਹੁਣ ਕੀ ਕਰਨਾ, ਅਸੀਂ ਲੈਫਟ ਹੈਂਡ ਸਾਈਡ ਤੋਂ ਇਹਦਾ ਲੌਜਿਕ ਦੇਖਣਾ ਵਾ। ਜੇ ਪੰਜ ਨਾਲ ਦੋ ਕਿਵੇਂ ਬਣਿਆ? ਮਾਈਨਸ ਥ੍ਰੀ ਕਰਕੇ। ਦੋ ਨਾਲ ਅੱਠ ਕਿਵੇਂ ਬਣਿਆ? ਪਲੱਸ ਛੇ ਕਰਕੇ। ਪੰਜ ਅੱਠ ਨਾਲ ਪੰਜ ਕਿਵੇਂ ਬਣਿਆ? ਮਾਈਨਸ ਥ੍ਰੀ ਕਰਕੇ। ਤੇ ਪੰਦਰਾਂ ਨਾਲ ਗਿਆਰਾਂ ਕਿਵੇਂ ਬਣਿਆ? ਪਲੱਸ ਛੇ ਕਰਕੇ। ਸਾਨੂੰ ਲੌਜਿਕ ਇੱਥੇ ਸੀਰੀਜ਼ ਦਾ ਲੌਜਿਕ ਜਿਹੜਾ ਹੈ ਮਿਲ ਚੁੱਕਾ ਹੈ। ਸੀਰੀਜ਼ ਦਾ ਲੌਜਿਕ ਸਾਨੂੰ ਇੱਥੇ ਮਿਲ ਚੁੱਕਾ ਹੈ। ਇੱਥੇ ਲੌਜਿਕ ਫੋਲੋ ਹੋ ਰਿਹਾ ਹੈ minus three plus six minus three plus six, ਤੇ ਅੱਗੇ ਗਿਆਰਾਂ ਤੋਂ ਬਾਅਦ ਕੀ ਆਏਗਾ? ਗਿਆਰਾਂ 'ਚ ਕੀ ਹੋਏਗਾ? ਗਿਆਰਾਂ ਤੋਂ ਬਾਅਦ ਆਏਗਾ ਮਾਈਨਸ ਥ੍ਰੀ ਕਰਕੇ, ਯਾਨੀ ਅੱਠ, ਯਾਨੀ ਅੱਠ ਕਿਹਦੀ ਪੋਜੀਸ਼ਨਲ ਵੈਲਿਊ ਹੁੰਦੀ ਹੈ ਸਾਡੀ? H ਦੀ, ਠੀਕ ਹੈ। ਅੱਠ ਪੋਜੀਸ਼ਨਲ ਵੈਲਿਊ H ਦੀ ਹੁੰਦੀ ਹੈ, ਮੈਂ ਤੁਹਾਨੂੰ ਯਾਦ ਕਰਵਾਇਆ ਸੀ। H ਨੂੰ ਐਵੇਂ ਲਿਖੋ ਤੇ ਐਵੇਂ ਇਹਨੂੰ ਪੂਰੇ ਕਰ ਦਿਓ, ਇਹ ਅੱਠ ਦੀ ਤਰ੍ਹਾਂ ਸਾਨੂੰ ਨਜ਼ਰ ਆਏਗਾ, ਠੀਕ ਹੈ। ਤੇ ਇੱਥੇ ਸਾਡਾ ਕਰੈਕਟ ਆਨਸਰ ਹੈ ਆਪਸ਼ਨ ਨੰਬਰ B। ਤੇ ਇਸ ਸੀਰੀਜ਼ ਨੂੰ ਅਸੀਂ ਇੱਕ ਹੋਰ ਤਰੀਕੇ ਨਾਲ ਸੋਲਵ ਕਰ ਸਕਦੇ ਹਾਂ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਫੋਰ ਐਗਜ਼ਾਮਪਲ, ਮੈਂ ਇੱਥੇ letter series ਨੂੰ ਵੀ ਦੁਬਾਰਾ ਇਰੇਜ਼ ਕਰ ਦਿੰਦਾ। ਦੇਖੋ, ਜੇ ਮੈਨੂੰ ਇੱਕ ਹੋਰ ਤਰੀਕੇ ਨਾਲ ਸੋਲਵ ਕਰਾਂ, ਇੱਥੇ ਦੋ ਸੀਰੀਜ਼ ਫੋਲੋ ਹੋ ਰਹੀ ਨੇ, ਇੱਥੇ ਡਬਲ ਸੀਰੀਜ਼ ਫੋਲੋ ਹੋ ਰਹੀ ਨੇ। ਪਹਿਲੇ ਪੰਜ ਟੂ ਅੱਠ, ਪੰਜ ਤੋਂ ਅੱਠ ਕਿਵੇਂ ਬਣਿਆ? ਪਲੱਸ ਥ੍ਰੀ ਕਰਕੇ। ਦੋ ਤੋਂ ਪੰਜ ਕਿਵੇਂ ਬਣਿਆ? ਪਲੱਸ ਥ੍ਰੀ ਕਰਕੇ। ਤੇ ਇੱਥੇ ਪੰਜ ਤੋਂ ਅੱਠ ਕਿਵੇਂ ਬਣਿਆ? ਪਲੱਸ ਥ੍ਰੀ ਕਰਕੇ। ਤੇ ਇਸ ਤੋਂ ਬਾਅਦ ਅੱਠ ਤੋਂ ਅਗਲਾ ਜਿਹੜਾ ਨੰਬਰ ਹੋਏਗਾ ਕੀ ਆਏਗਾ? ਪਲੱਸ ਥ੍ਰੀ ਕਰਕੇ, ਯਾਨੀ ਗਿਆਰਾਂ ਆਏਗਾ। ਤੇ ਗਿਆਰਾਂ ਦੀ ਪੋਜੀਸ਼ਨਲ ਵੈਲਿਊ ਹੁੰਦੀ ਹੈ K। ਤੇ ਸਾਡਾ ਕਰੈਕਟ ਆਪਸ਼ਨ ਹੈ I think option K, sorry, ਅਸੀਂ K ਤਾਂ ਫਾਈਂਡ ਆਊਟ ਕਰਨਾ ਸੀ ਨਾ। ਗਿਆਰਾਂ ਦੀ ਪੋਜੀਸ਼ਨਲ ਵੈਲਿਊ K ਆ ਗਈ ਗਿਆਰਾਂ, ਠੀਕ ਹੈ। ਤੇ ਇੱਥੇ ਸਾਡਾ ਕਰੈਕਟ ਆਪਸ਼ਨ ਹੋਇਆ ਅੱਠ, ਅੱਠ ਯਾਨੀ H। ਪੰਜ ਟੂ ਪਲੱਸ ਥ੍ਰੀ ਕਰਨਾ ਸੀ ਨਾ, ਮੈਂ ਦੁਬਾਰਾ ਇੱਕ ਵਾਰ ਕਰਾ ਦਿੰਦਾ ਤੁਹਾਨੂੰ। ਇਹ ਦੇਖੋ, ਇੱਥੇ ਦੋ ਸੀਰੀਜ਼ ਫੋਲੋ ਹੋ ਰਹੀ ਨੇ ਪਲੱਸ ਥ੍ਰੀ ਕਰਕੇ। ਦੇਖੋ, ਪੰਜ ਪਲੱਸ ਥ੍ਰੀ ਅੱਠ, ਅੱਠ ਪਲੱਸ ਥ੍ਰੀ ਗਿਆਰਾਂ, ਠੀਕ ਹੈ। ਤੇ ਦੋ ਪਲੱਸ ਥ੍ਰੀ ਇੱਥੇ ਆਏਗਾ ਪੰਜ, ਤੇ ਪੰਜ 'ਚ ਪਲੱਸ ਥ੍ਰੀ ਕਰਾਂਗੇ, ਇੱਥੇ ਕੀ ਆਏਗਾ? ਅੱਠ, ਅੱਠ ਯਾਨੀ H। ਸਾਡਾ ਕਰੈਕਟ ਆਪਸ਼ਨ ਹੋਏਗਾ H, option number B, ਠੀਕ ਹੈ। ਤੇ ਤੁਸੀਂ ਇਸ ਸੀਰੀਜ਼ ਨੂੰ ਇਸ ਤਰੀਕੇ ਨਾਲ ਵੀ ਯੂਜ਼ ਮਤਲਬ ਸੋਲਵ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕਾ ਹਾਂ ਕਿ ਰੀਜ਼ਨਿੰਗ ਦੇ ਵਿੱਚ ਇੱਕ ਕੁਐਸਚਨ ਵਿੱਚ ਰੀਜ਼ਨਿੰਗ ਦੇ ਇੱਕ ਕੁਐਸਚਨ ਵਿੱਚ ਇੱਕ ਤੋਂ ਜ਼ਿਆਦਾ ਲੌਜਿਕ ਫੋਲੋ ਹੋ ਸਕਦੇ ਨੇ। ਤੁਹਾਨੂੰ ਐਗਜ਼ਾਮ ਦੇ ਵਿੱਚ ਜਿਹੜਾ ਲੌਜਿਕ ਸਭ ਤੋਂ ਪਹਿਲੇ ਕਲਿੱਕ ਕਰੇਗਾ, ਤੁਸੀਂ ਉਹਦੇ ਥਰੂ ਹੀ ਜਾਣਾ ਹੈ ਤੇ ਹਮੇਸ਼ਾ ਹੀ ਈਜ਼ੀ ਲੌਜਿਕ ਨੂੰ ਜਿਹੜਾ ਹਮੇਸ਼ਾ ਫੋਲੋ ਕਰਨਾ ਹੈ। ਠੀਕ ਹੈ, ਤੇ ਚਲਿਏ ਨੈਕਸਟ ਕੁਐਸਚਨ ਲੈਂਦੇ ਹਾਂ। ਹੁਣ ਦੇਖੋ, ਮੈਂ ਤੁਹਾਨੂੰ ਇਹ ਫਸਟ ਕੁਐਸਚਨ ਕਰਾਇਆ ਸਿੰਗਲ ਸਿੰਗਲ ਲੈਟਰਸ ਦਾ, ਸੈਕੰਡ ਕੁਐਸਚਨ ਕਰਾਇਆ ਸਿੰਗਲ ਸਿੰਗਲ ਲੈਟਰਸ ਦਾ, ਹੁਣ ਮੈਂ ਤੁਹਾਨੂੰ ਕਰਾ ਰਿਹਾ ਡਬਲ ਲੈਟਰਸ ਦੇ ਕੁਐਸਚਨ। ਤੇ ਇਹਨੂੰ ਕਿਸ ਤਰੀਕੇ ਨਾਲ ਸੋਲਵ ਕਰਾਂਗੇ, ਅਸੀਂ ਦੇਖ ਲੈਂਦੇ ਹਾਂ। ਮੈਂ ਇੱਥੇ ਲਿਖ ਲੈਂਦਾ A Z, ਠੀਕ ਹੈ। ਇਹ ਦੇਖੋ, ਇੱਥੇ ਲਿਖੇ ਹੋਇਆ ਹੋਰੀਜ਼ੋਨਟਲੀ। ਇਹ ਦੇਖੋ, A Z ਇੱਥੇ ਹੋਰੀਜ਼ੋਨਟਲੀ ਲਿਖਿਆ ਹੈ। ਇਕੱਲਾ A Z ਨੂੰ ਦੇਖੋ, ਹੋਰੀਜ਼ੋਨਟਲੀ ਲਿਖਿਆ, ਮੈਂ ਇੱਥੇ ਲਿਖਿਆ ਵਰਟੀਕਲੀ। ਤੁਸੀਂ ਵੀ ਐਗਜ਼ਾਮ ਦੇ ਵਿੱਚ ਇੱਦਾਂ ਹੀ ਸੋਲਵ ਕਰਨਾ ਹੈ ਤੇ ਇੱਦਾਂ ਹੀ ਲਿਖਣਾ ਹੈ, ਠੀਕ ਹੈ। ਤੇ B Y, ਅਸੀਂ B Y ਲਿਖ ਲੈਂਦੇ ਹਾਂ। B Y, Y Y, ਮੈਂ ਤੁਹਾਨੂੰ ਯਾਦ ਕਰਾਇਆ ਸੀ B Y, Y Y ਮਾਸੀ, ਠੀਕ ਹੈ। ਕਰੈਕਸ ਯਾਨੀ C X, D W, D W ਤੁਹਾਨੂੰ D ਤੋਂ ਕਰਾਇਆ ਸੀ, ਦੇਖੋ, ਠੀਕ ਹੈ। ਹੁਣ ਇਹਨਾਂ ਦੀ ਪੋਜੀਸ਼ਨ ਵੈਲਿਊ ਅਸਾਈਨ ਕਰ ਲੈਂਦੇ ਹਾਂ। ਇੱਕ, ਦੋ, ਤਿੰਨ, ਚਾਰ। Z ਦੀ ਹੁੰਦੀ ਹੈ ਛੱਬੀ, Y ਦੀ ਪੱਚੀ, X ਦੀ ਚੌਵੀ ਤੇ W ਦੀ ਹੁੰਦੀ ਹੈ ਤੇਈ, ਠੀਕ ਹੈ। ਤੇ ਹੁਣ ਅਸੀਂ ਦੇਖਾਂਗੇ ਫਸਟ ਲੈਟਰ ਤੋਂ ਨੈਕਸਟ ਲੈਟਰ ਕਿਵੇਂ ਬਣਿਆ। ਦੇਖੋ, A ਤੋਂ B ਕਿਵੇਂ ਬਣਿਆ? A ਤੋਂ B ਬਣਿਆ ਪਲੱਸ ਵਨ ਕਰਕੇ, B ਤੋਂ C ਬਣਿਆ ਪਲੱਸ ਵਨ ਕਰਕੇ। ਇੱਕ ਹਿਸਾਬ ਦੀ ਇੱਥੇ ਦੋ ਸੀਰੀਜ਼ ਚੱਲ ਰਹੀ ਨੇ, ਇੱਕ ਸੀਰੀਜ਼ ਉੱਪਰ ਚੱਲ ਰਹੀ ਨੇ, ਇੱਕ ਸੀਰੀਜ਼ ਚੱਲ ਰਹੀ ਹੈ ਥੱਲੇ, ਠੀਕ ਹੈ। C ਤੋਂ ਬਾਅਦ D ਕਿਵੇਂ ਬਣਿਆ? ਪਲੱਸ ਵਨ ਕਰਕੇ। ਹੁਣ ਜਿਹੜਾ ਬਲੈਂਕ ਸਪੇਸ ਹੈ, ਇੱਥੇ ਬਲੈਂਕ ਸਪੇਸ ਅਸੀਂ ਫਾਈਂਡ ਆਊਟ ਕਰਨਾ ਹੈ। D ਤੋਂ ਬਾਅਦ ਕੀ ਆਏਗਾ? D ਤੋਂ ਬਾਅਦ ਪਲੱਸ ਵਨ ਕਰਕੇ ਆਏਗਾ E, ਠੀਕ ਹੈ। E ਆ ਗਿਆ। ਹੁਣ ਥੱਲੇ ਦੇਖਦੇ ਹਾਂ, ਥੱਲੇ ਕਿਹੜੀ ਸੀਰੀਜ਼ ਫੋਲੋ ਹੋ ਰਹੀ ਹੈ। ਥੱਲੇ ਹੋ ਰਹੀ ਹੈ ਮਾਈਨਸ ਦੀ ਸੀਰੀਜ਼। ਛੱਬੀ ਮਾਈਨਸ ਛੱਬੀ, ਛੱਬੀ ਤੋਂ ਜੇ ਇੱਕ ਮਾਈਨਸ ਕਰਾਂਗੇ ਤੇ ਆਏਗਾ ਪੱਚੀ, ਪੱਚੀ ਤੋਂ ਇੱਕ ਮਾਈਨਸ ਕਰਾਂਗੇ ਆਏਗਾ ਚੌਵੀ, ਚੌਵੀ ਚੋਂ ਇੱਕ ਮਾਈਨਸ ਕਰਾਂਗੇ ਆਏਗਾ ਤੇਈ, ਤੇਈ ਤੋਂ ਇੱਕ ਮਾਈਨਸ ਕਰਾਂਗੇ ਤੇ ਆਏਗਾ ਬਾਈ, ਬਾਈ ਯਾਨੀ ਵੀਹ, ਇੱਥੇ ਆਏਗਾ ਬਾਈ, ਬਾਈ ਯਾਨੀ ਆਏਗਾ ਵੀਹ। ਤੇ ਸਾਡਾ ਕਰੈਕਟ ਆਪਸ਼ਨ ਹੋਇਆ ਜਿਹੜਾ ਹੋਇਆ ਈ ਵੀ, ਯਾਨੀ ਆਪਸ਼ਨ ਨੰਬਰ ਏ। ਤੇ ਦੇਖੋ, ਐਗਜ਼ਾਮ ਦੇ ਵਿੱਚ ਤੁਸੀਂ ਵੀ ਇਦਾਂ ਹੀ ਕਰਨਾ ਵਾ। ਇੱਥੇ ਸਾਰੇ ਹੋਰੀਜ਼ੋਨਟਲੀ ਲਿਖੇ ਹੋਏ ਸੀ, ਮੈਂ ਸਾਰਿਆਂ ਨੂੰ ਵਰਟੀਕਲੀ ਲਿਖ ਲਿਆ, ਸਾਰਿਆਂ ਦੀ ਵੈਲਿਊ ਅਸਾਈਨ ਕਰਤੀ, ਸਾਰਿਆਂ ਨੂੰ ਸਾਰਿਆਂ ਦੀ ਵੈਲਿਊ ਅਸਾਈਨ ਕਰਤੀ। ਉਸ ਤੋਂ ਬਾਅਦ ਇਹਨਾਂ ਦਾ ਡਿਫਰੈਂਸ ਫਾਈਂਡ ਆਊਟ ਕਰ ਲਿਆ, ਕੀ ਡਿਫਰੈਂਸ ਹੈ, ਤੇ ਕੁਐਸਚਨ ਨੂੰ ਸੋਲਵ ਕਰ ਲਿਆ। ਦੇਖੋ ਕਿੰਨੇ ਈਜ਼ੀ ਈਜ਼ੀਲੀ ਤਰੀਕੇ ਨਾਲ ਹੋ ਗਿਆ। ਜੇ ਤੁਸੀਂ ਉੱਦਾਂ ਕਰਨ ਜਾਓਗੇ, ਉੱਦਾਂ ਤੁਹਾਨੂੰ ਸੀਰੀਜ਼ ਨਹੀਂ ਸਮਝ ਲੱਗਣੀ, ਠੀਕ ਹੈ। ਉੱਦਾਂ ਤੁਹਾਨੂੰ ਪਤਾ ਨਹੀਂ ਲੱਗਣਾ ਲਿਖਿਆ ਕੀ ਹੈ। ਤੇ ਇਹਨੂੰ ਤੇ ਇਸ ਤਰੀ ਇਸ ਸੀਰੀਜ਼ ਨੂੰ ਇੱਕ ਹੋਰ ਤਰੀਕੇ ਨਾਲ ਅਸੀਂ ਸੋਲਵ ਕਰ ਕਰ ਸਕਦੇ ਹਾਂ। ਮੈਂ ਤੁਹਾਨੂੰ ਦਿਖਾ ਯਾਦ ਦੱਸ ਦਿੰਦਾ। ਲਾਸਟ ਕਲਾਸ ਦੇ ਵਿੱਚ ਅਸੀਂ ਪੋਜੀਸ਼ਨਲ ਵੈਲਿਊ ਦੇ ਨਾਲ ਨਾਲ ਆਪੋਜ਼ਿਟ ਪੋਜੀਸ਼ਨਲ ਵੈਲਿਊਜ਼ ਜਾਂ ਆਪੋਜ਼ਿਟ ਲੈਟਰਸ ਵੀ ਯਾਦ ਕੀਤੇ ਸੀ। ਤੁਸੀਂ ਯਾਦ ਕਰੋ, ਪੋਜੀਸ਼ਨਲ ਵੈਲਿਊ ਦੇ ਨਾਲ ਨਾਲ ਮੈਂ ਤੁਹਾਨੂੰ ਆਪੋਜ਼ਿਟ ਲੈਟਰਸ ਵੀ ਕਰਵਾਏ ਸੀ। ਤੇ ਚਲਿਏ ਦੇਖਦੇ ਹਾਂ। ਇੱਥੇ ਲਿਖਿਆ ਹੋਇਆ ਹੈ A Z, ਯਾਨੀ A the opposite ਕੀ ਹੁੰਦਾ ਹੈ? Z। B Y, B ਦਾ ਆਪੋਜ਼ਿਟ ਕੀ ਹੁੰਦਾ ਹੈ? Y। C X, C ਦਾ ਆਪੋਜ਼ਿਟ ਕੀ ਹੁੰਦਾ ਹੈ? X। D W, D ਦਾ ਆਪੋਜ਼ਿਟ ਕੀ ਹੁੰਦਾ ਹੈ? W। D ਤੋਂ ਬਾਅਦ ਕੀ ਆਉਣਾ? ਹੁਣ ਇੱਥੇ ਦੇਖੋ, ਇੱਕ ਐਲਫਾਬੈਟੀਕਲ letter series ਹੀ ਚੱਲ ਰਹੀ ਹੈ, A B C D, D ਤੋਂ ਬਾਅਦ ਆਏਗਾ E, E ਦਾ ਆਪੋਜ਼ਿਟ ਇੱਥੇ ਆ ਜਾਏਗਾ V, ਤੇ ਕਰੈਕਟ ਆਪਸ਼ਨ ਸਾਡਾ ਹੋ ਜਾਏਗਾ E V। ਠੀਕ ਹੈ, ਤੇ ਇਹਨੂੰ ਇਸ ਤਰੀਕੇ ਨਾਲ ਵੀ ਕਰ ਸਕਦੇ ਹਾਂ। ਚਲਿਏ ਨੈਕਸਟ ਕੁਐਸਚਨ ਲੈਂਦੇ ਹਾਂ। ਇਹ ਤੁਹਾਨੂੰ ਡਬਲ ਲੈਟਰਸ ਵਾਲਾ ਕਰਾਇਆ, ਅੱਗੇ ਮੈਂ ਤੁਹਾਨੂੰ ਜਿਹੜਾ ਤਿੰਨ ਲੈਟਰ ਵਾਲਾ ਕੁਐਸਚਨ ਕਰਾਉਣਾ ਵਾ। ਤੇ ਇਹ ਕੁਐਸਚਨ ਸਾਡਾ S S C C G L ਦੋ ਹਜ਼ਾਰ ਚੌਵੀ ਦਾ ਲੇਟੈਸਟ ਪੁੱਛਿਆ ਗਿਆ ਕੁਐਸਚਨ ਹੈ, ਤੁਹਾਡੇ ਐਗਜ਼ਾਮ ਦੇ ਵਿੱਚ ਵੀ ਆ ਸਕਦਾ ਹੈ। ਸਭ ਤੋਂ ਪਹਿਲਾਂ ਤੁਹਾਡਾ ਫਸਟ ਸਟੈਪ ਦੇਖਦੇ ਹਾਂ। ਫਸਟ ਸਟੈਪ ਉਹੀ ਹੈ ਸਾਡਾ, ਅਸੀਂ ਇੱਥੇ ਲਿਖਿਆ ਹੋਇਆ ਹੋਰੀਜ਼ੋਨਟਲੀ, ਅਸੀਂ ਇਹਨੂੰ ਲਿਖ ਲੈਣਾ ਵਾ ਵਰਟੀਕਲੀ, ਜਿਸ ਤਰ੍ਹਾਂ ਐਮ ਐਫ, ਇੱਥੇ ਮੈਂ ਥੋੜ੍ਹਾ ਸਪੇਸ ਪਾ ਕੇ ਲਿਖ ਲੈਣਾ ਤਾਂ ਕਿ ਵੈਲਿਊ ਅਸਾਈਨ ਕਰਨ 'ਚ ਆਸਾਨੀ ਹੋਵੇ। ਐਮ ਐਫ ਤੇ ਆਏਗਾ ਇੱਥੇ ਟੀ, ਠੀਕ ਹੈ, ਇੱਥੇ ਆ ਗਿਆ ਐਨ ਆਈ, ਇੱਥੇ ਆ ਗਿਆ ਐਸ, ਠੀਕ ਹੈ, P L Q S O N W R ਤੇ ਜੇ। ਤੇ ਨੈਕਸਟ ਅਸੀਂ ਕਰਨਾ ਹੈ ਫਾਈਂਡ, ਠੀਕ ਹੈ, ਨੈਕਸਟ ਕੁਐਸਚਨ ਮਾਰਕ ਹੈ ਨਾ। ਹੁਣ ਦੇਖੋ, ਮੈਂ ਇਹਨਾਂ ਦੀ ਪੋਜੀਸ਼ਨਲ ਵੈਲਿਊ ਅਸਾਈਨ ਕਰ ਦਿੰਦਾ ਇਹਨਾਂ ਨੂੰ, ਜਿਵੇਂ ਐਮ ਦੀ ਤੇਰਾਂ, ਐਨ ਦੀ ਚੌਦਾਂ, ਚੌਦਾਂ, ਪੀ ਦੀ ਸੋਲਾਂ, ਐਸ ਦੀ ਉੱਨੀ ਤੇ ਡਬਲਿਊ ਦੀ ਤੇਈ, ਐਫ ਦੀ ਛੇ, ਆਈ ਦੀ ਨੌ, ਐਲ ਦੀ ਬਾਰਾਂ, ਓ ਦੀ ਪੰਦਰਾਂ, ਆਰ ਦੀ ਅਠਾਰਾਂ, ਟੀ ਦੀ ਵੀਹ, ਟੀ ਵੀਹ, ਐਸ ਉੱਨੀ, ਕਿਊ ਸਤਾਰਾਂ, ਕੁਈਨ, ਐਨ ਚੌਦਾਂ, ਜੇ ਜੋਤੀ ਤੋਂ ਯਾਦ ਕੀਤਾ ਸੀ, ਜੇ ਦਸ, ਠੀਕ ਹੈ। ਹੁਣ ਅਸੀਂ ਇਹਨਾਂ ਦਾ ਡਿਫਰੈਂਸ ਲੈ ਲੈਂਦੇ ਹਾਂ। ਮੰਨ ਲਓ ਤੇਰਾਂ ਤੋਂ ਚੌਦਾਂ ਕਿਵੇਂ ਬਣਿਆ? ਪਲੱਸ ਵਨ ਕਰਕੇ। ਚੌਦਾਂ ਤੋਂ ਸੋਲਾਂ ਪਲੱਸ ਟੂ, ਸੋਲਾਂ ਤੋਂ ਉੱਨੀ ਪਲੱਸ ਥ੍ਰੀ, ਉੱਨੀ ਤੋਂ ਤੇਈ ਪਲੱਸ ਫੋਰ। ਇੱਥੇ ਕੀ ਲੋਜਿਕ ਚੱਲ ਰਿਹਾ ਹੈ? Plus one, plus two, plus three, plus four, ਤੇ ਅਗਲਾ ਕੀ ਹੋਏਗਾ? Plus five, plus five, plus five, ਤੇਈ ਯਾਨੀ ਫਾਈਵ, ਤੀਹ ਯਾਨੀ ਪੰਜ ਹੁੰਦੇ ਆ ਅਠਾਈ। ਹੁਣ ਤੁਸੀਂ ਕਹੋਗੇ, ਸਰ, ਐਲਫਾਬੈਟੀਕਲ ਪੋਜੀਸ਼ਨਲ ਵੈਲਿਊ ਦੇ ਵਿੱਚ ਲੈਟਰ ਸਾਰੇ ਛੱਬੀ ਹੁੰਦੇ ਨੇ, ਇੱਥੇ ਅਠਾਈ ਕਿਵੇਂ ਆ ਗਿਆ? ਹੁਣ ਦੇਖੋ, ਜਿਹੜਾ ਐਲਫਾਬੈਟੀਕਲ ਪੋਜੀਸ਼ਨਲ ਦੇ ਜਿਹੜੇ ਐਲਫਾਬੈਟੀਕਲ ਲੈਟਰ ਹੁੰਦੇ ਨੇ ਇੰਗਲਿਸ਼ ਅਲਫਾਬੈਟ ਦੇ ਵਿੱਚ, ਉਹ ਛੱਬੀ ਤੋਂ ਬਾਅਦ ਰਿਪੀਟ ਹੁੰਦੇ ਨੇ। ਤੇ ਮੰਨ ਲਓ ਇੱਥੇ ਮੈਂ ਛੱਬੀ ਤੋਂ ਬਾਅਦ ਲਿਖ ਲੈਂਦਾ ਵਾਂ ਸਤਾਈ, ਤੇ ਛੱਬੀ ਤੋਂ ਬਾਅਦ ਜਿਹੜੀ ਕਾਊਂਟਿੰਗ ਹੈ ਨਾ, ਉਹ ਦੁਬਾਰਾ ਤੋਂ ਸ਼ੁਰੂ ਹੋ ਜਾਏਗੀ, ਯਾਨੀ ਦੁਬਾਰਾ ਤੋਂ ਏ ਤੋਂ ਸ਼ੁਰੂ ਹੋ ਜਾਏ ਹੋ ਜਾਏਗੀ। ਏ ਜੇ ਮੈਂ ਇੱਥੇ ਲਿਖ ਦਿੰਦਾ ਸਤਾਈ, ਤੇ ਸਤਾਈ ਦੇ ਵਿੱਚ ਉੱਤੇ ਆਏਗਾ ਏ।
ਸਤਾਈ ਦਾ ਮਤਲਬ ਹੈ ਸਤਾਈ ਦੇ ਉੱਤੇ ਲੈਟਰ ਜਿਹੜਾ ਆਏਗਾ A, A the positional value ਸਤਾਈ ਵੀ ਹੋ ਸਕਦੀ ਹੈ। ਤੇ ਜੇ ਮੈਂ ਇੱਥੇ ਲਿਖ ਦਿੰਦਾ ਅਠਾਈ, ਤੇ ਅਠਾਈ ਦੇ ਉੱਤੇ ਜਿਹੜਾ ਲੈਟਰ ਆਏਗਾ B, ਜਿਹੜੀ B ਦੀ ਪੋਜੀਸ਼ਨਲ ਵੈਲਿਊ ਅਠਾਈ ਵੀ ਹੋ ਸਕਦੀ ਹੈ। ਮੈਂ ਤੁਹਾਨੂੰ ਚੰਗੇ ਤਰੀਕੇ ਨਾਲ ਇੱਥੇ ਦੁਬਾਰਾ ਲਿਖ ਦਿੰਦਾ। ਦੇਖੋ, ਇੰਗਲਿਸ਼ ਦੇ ਵਿੱਚ ਛੱਬੀ ਤੋਂ ਬਾਅਦ ਜਿਹੜੇ ਲੈਟਰ ਹੈ ਰਿਪੀਟ ਹੁੰਦੇ ਨੇ, ਛੱਬੀ ਤੋਂ ਬਾਅਦ ਦੁਬਾਰਾ, ਛੱਬੀ ਤੋਂ ਬਾਅਦ ਜੇ ਕਾਊਂਟਿੰਗ ਅਸੀਂ ਮੰਨ ਲਓ ਲਿਖ ਵੀ ਦਿੰਦੇ ਹਾਂ, ਲੇਕਿਨ ਲੈਟਰ ਤੇ ਛੱਬੀ ਨੇ ਨਾ, ਛੱਬੀ ਤੋਂ ਬਾਅਦ ਦੁਬਾਰਾ ਰਿਪੀਟ ਹੋਣਗੇ। ਛੱਬੀ ਲੈਟਰ ਤੁਹਾਡੇ ਕੋਲ ਛੱਬੀ ਤੋਂ ਬਾਅਦ ਹੈ ਹੀ ਨਹੀਂ। ਸਤਾਈ ਦੇ ਵਿੱਚ ਮੰਨ ਲਓ ਛੱਬੀ ਤੇ ਆ ਗਿਆ Z, ਤੇ ਸਤਾਈ ਦੇ ਵਿੱਚ ਹੁਣ ਕੀ ਆਏਗਾ? ਸਤਾਈ ਨੰਬਰ ਤੇ ਆਏਗਾ A, ਅਠਾਈ ਨੰਬਰ ਤੇ ਕੀ ਆਏਗਾ? ਅਠਾਈ ਨੰਬਰ ਤੇ ਆਏਗਾ B। ਇਵੇਂ ਸਾਡੇ ਲੈਟਰ ਜਿਹੜੇ ਆ ਰਿਪੀਟ ਹੁੰਦੇ ਨੇ। ਤੇ ਇੱਥੇ ਅਠਾਈ ਪੁੱਛਿਆ ਸਾਨੂੰ, ਤੇਈ ਤੇ ਪੰਜ ਅਠਾਈ, ਅਠਾਈ ਤੇ ਆ ਗਿਆ ਸਾਡਾ B। ਠੀਕ ਹੈ, ਤੇ ਹੁਣ ਚਲੀਏ ਨੈਕਸਟ ਸੀਰੀਜ਼ ਦੇ ਵਿੱਚ ਦੇਖ ਲੈਂਦੇ ਹਾਂ। F ਤੋਂ I, ਛੇ ਤੋਂ ਨੌ ਕਿਵੇਂ ਬਣਿਆ? ਪਲੱਸ ਤਿੰਨ ਕਰਕੇ, ਨੌ ਤੋਂ ਬਾਰਾਂ ਪਲੱਸ ਤਿੰਨ ਕਰਕੇ, ਬਾਰਾਂ ਤੋਂ ਪੰਦਰਾਂ ਪਲੱਸ ਤਿੰਨ ਕਰਕੇ, ਪੰਦਰਾਂ ਤੋਂ ਅਠਾਰਾਂ ਪਲੱਸ ਤਿੰਨ ਕਰਕੇ। ਤੇ ਇੱਥੇ ਜਿਹੜਾ ਲੌਜਿਕ ਫੋਲੋ ਹੋ ਰਿਹਾ ਪਲੱਸ ਤਿੰਨ ਪਲੱਸ ਤਿੰਨ ਦਾ ਹੋ ਰਿਹਾ, ਤੇ ਅਠਾਰਾਂ ਪਲੱਸ ਤਿੰਨ ਕੀ ਹੁੰਦੇ ਆ? ਇੱਕੀ। ਇੱਕੀ, ਹੁਣ ਇੱਕੀ ਕਿਹਦੀ ਪੋਜੀਸ਼ਨਲ ਵੈਲਿਊ ਹੁੰਦੀ ਹੈ? ਇੱਕੀ ਹੁੰਦੀ ਹੈ U ਦੀ। ਠੀਕ ਹੈ, ਚਲਿਏ ਇਸ ਸੀਰੀਜ਼ ਦੇ ਵਿੱਚ ਵੀ ਦੇਖ ਲੈਂਦੇ ਹਾਂ। ਵੀਹ ਤੋਂ ਉੱਨੀ ਮਾਈਨਸ ਵਨ, ਉੱਨੀ ਤੋਂ ਸਤਾਰਾਂ ਮਾਈਨਸ ਦੋ, ਸਤਾਰਾਂ ਤੋਂ ਚੌਦਾਂ ਮਾਈਨਸ ਤਿੰਨ, ਚੌਦਾਂ ਤੋਂ ਦਸ ਕਿਵੇਂ ਬਣਿਆ? ਮਾਈਨਸ ਚਾਰ। ਇੱਥੇ ਜਿਹੜਾ ਲੌਜਿਕ ਫੋਲੋ ਹੋ ਰਿਹਾ ਹੈ, ਪੈਟਰਨ ਚੱਲ ਰਿਹਾ ਇੱਥੇ minus one, minus two, minus three, minus four ਤੇ ਮਾਈਨਸ ਫਾਈਵ, ਯਾਨੀ ਮਾਈਨਸ ਪੰਜ। ਦਸ ਦੇ ਵਿੱਚ ਮਾਈਨਸ ਪੰਜ ਕਰਾਂਗੇ ਕਿੰਨਾ ਆਏਗਾ? ਪੰਜ। ਤੇ ਪੰਜ ਕਿਹਦੀ ਪੋਜੀਸ਼ਨਲ ਵੈਲਿਊ ਹੁੰਦੀ ਹੈ, ਕਿਹੜੇ ਲੈਟਰ ਦੀ? E ਦੀ। ਤੇ ਸਾਡਾ ਜਿਹੜਾ ਕਰੈਕਟ ਆਪਸ਼ਨ ਹੋਇਆ ਉਹ ਹੋਇਆ B, U ਤੇ E, ਯਾਨੀ ਆਪਸ਼ਨ ਨੰਬਰ C। ਤੇ ਦੇਖੋ ਇਸ ਤਰੀਕੇ ਨਾਲ ਤੁਸੀਂ ਕੁਐਸਚਨ ਨੂੰ ਅਪਰੋਚ ਕਰਨਾ ਹੈ। ਚਲਿਏ ਨੈਕਸਟ ਕੁਐਸਚਨ ਲੈਂਦੇ ਹਾਂ। ਹੁਣ ਮੈਂ ਤੁਹਾਨੂੰ ਤਿੰਨ ਲੈਟਰ ਵਾਲਾ ਕਰਾਇਆ, ਅੱਗੇ ਮੈਂ ਤੁਹਾਨੂੰ ਚਾਰ ਲੈਟਰ ਵਾਲਾ ਕੁਐਸਚਨ ਕਰਾਵਾਂਗਾ। ਇਹ ਵੀ ਤੁਹਾਡਾ S S C C G L ਦੇ ਵਿੱਚ ਆਇਆ ਹੋਇਆ ਕੁਐਸਚਨ ਹੈ, S S C C G L ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਚਲਿਏ ਦੇਖਦੇ ਹਾਂ ਕੁਐਸਚਨ ਨੂੰ ਕਿਵੇਂ ਸੋਲਵ ਕਰਾਂਗੇ। ਉਹੀ ਸਾਡਾ ਸਟੈਪ, ਕੁਐਸਚਨ ਨੂੰ ਅਸੀਂ ਲਿਖ ਲੈਣਾ ਵਾ, ਵਰਟੀਕਲੀ ਲਿਖਣਾ ਵਾ, Y, Z, U ਤੇ W। ਬਾਕੀ ਅਸੀਂ ਫਾਈਂਡ ਆਊਟ ਕਰਨਾ ਹੈ ਇਹ Q, T, Q ਤੇ U। ਠੀਕ ਹੈ, M, Q, O, T।
I, N, M ਤੇ S। ਹੁਣ ਇਸ ਕੁਐਸਚਨ ਦੇ ਵਿੱਚ ਤੁਸੀਂ ਦੇਖੋਗੇ, ਜਿਹੜੇ ਬਲੈਂਕ ਸਪੇਸ ਨੇ, ਜਿਹੜੇ ਲੈਟਰ ਅਸੀਂ ਫਾਈਂਡ ਆਊਟ ਕਰਨੇ ਨੇ, ਉਹ ਤੁਹਾਨੂੰ ਸੈਕਿੰਡ ਪਲੇਸ ਦੇ ਵਿੱਚ ਦਿੱਤੇ ਹੋਏ ਨੇ, ਇੱਥੇ ਦਿੱਤੇ ਹੋਏ ਨੇ। ਇਹ ਦੇਖੋ, ਇਹ ਦਿੱਤੇ ਹੋਏ ਨਾ। ਤੇ ਹੁਣ ਤੁਸੀਂ ਪੁੱਛੋਗੇ, ਸਰ, ਜੇ ਅਸੀਂ ਲੈਫਟ ਹੈਂਡ ਸਾਈਡ ਤੋਂ ਡਿਫਰੈਂਸ ਲੈਣਾ ਸ਼ੁਰੂ ਕਰੀਏ ਤੇ ਅਸੀਂ ਕਿਸ ਤਰੀਕੇ ਨਾਲ ਲਵਾਂਗੇ? ਇੱਥੇ ਤੇ ਕੋਈ ਲੈਟਰ ਹੈ ਨਹੀਂ। ਤੇ ਇਸ ਕੇਸ ਦੇ ਵਿੱਚ ਤੁਸੀਂ ਡਿਫਰੈਂਸ ਉੱਥੇ ਲੈਣਾ ਵਾ ਜਿੱਥੇ ਲੈਟਰ ਸਾਨੂੰ ਮੌਜੂਦ ਹੈਗੇ ਨੇ, ਸਾਨੂੰ ਲੈਟਰ ਦਿੱਤੇ ਹੋਏ ਨੇ। ਸਭ ਤੋਂ ਪਹਿਲੇ ਅਸੀਂ ਇਹਨਾਂ ਦੀ ਪੋਜੀਸ਼ਨਲ ਵੈਲਿਊ ਅਸਾਈਨ ਕਰ ਲੈਂਦੇ ਹਾਂ। Y ਦੀ ਪੱਚੀ, Q ਦੀ ਸਤਾਰਾਂ, M ਦੀ ਤੇਰਾਂ, I ਦੀ ਨੌਂ, ਨੌਂ, Z ਦੀ ਛੱਬੀ, V ਦੀ, T ਦੀ ਆ ਗਈ ਵੀਹ, Q ਦੀ ਸਤਾਰਾਂ, N ਦੀ ਚੌਦਾਂ, U ਦੀ ਇੱਕੀ, Q ਦੀ ਸਤਾਰਾਂ, O ਦੀ ਪੰਦਰਾਂ, M ਦੀ ਤੇਰਾਂ ਤੇ ਤੇਈ ਆ ਗਈ ਆਪਣੀ W ਦੀ, W ਦੀ, U ਦੀ ਇੱਕੀ, T ਦੀ ਵੀਹ, S ਦੀ ਆ ਗਈ ਉੱਨੀ। ਤੇ ਚਲਿਏ ਹੁਣ ਡਿਫਰੈਂਸ ਲੈਂਦੇ ਹਾਂ। ਜਿਹੜੇ ਲੈਟਰ ਸਾਨੂੰ ਦਿੱਤੇ ਹੋਏ ਸੀ, ਉਹਨਾਂ ਦਾ ਡਿਫਰੈਂਸ ਲੈਂਦੇ। ਮੰਨ ਲਓ ਇੱਥੇ ਤੁਹਾਨੂੰ ਲੈਫਟ ਹੈਂਡ ਸਾਈਡ ਤੋਂ ਨਹੀਂ ਸੋਲਵ ਕਰ ਸਕਦੇ, ਤੁਸੀਂ ਰਾਈਟ ਹੈਂਡ ਸਾਈਡ ਤੋਂ ਲੈ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਮੈਂ ਤੁਹਾਨੂੰ ਕਿਹਾ ਸੀ ਤੁਸੀਂ ਰਾਈਟ ਹੈਂਡ ਸਾਈਡ ਤੋਂ ਸੋਲਵ ਨਹੀਂ ਕਰਨਾ, ਪਰ ਇਸ ਕੁਐਸਚਨ ਦੇ ਵਿੱਚ, ਇਸ ਤਰ੍ਹਾਂ ਦੇ ਕੁਐਸਚਨ ਦੇ ਵਿੱਚ ਜਿੱਥੇ ਤੁਹਾਨੂੰ ਲੈਫਟ ਹੈਂਡ ਸਾਈਡ ਦੇ ਵਿੱਚ ਲੈਟਰਸ ਹੀ ਨਹੀਂ ਦਿੱਤੇ ਨੇ, ਤੁਸੀਂ ਰਾਈਟ ਹੈਂਡ ਸਾਈਡ ਤੋਂ ਸੋਲਵ ਕਰ ਸਕਦੇ ਹੋ, ਠੀਕ ਹੈ। ਹੁਣ ਮੈਂ ਰਾਈਟ ਹੈਂਡ ਸਾਈਡ ਤੋਂ ਹੁਣ ਮੈਂ ਰਾਈਟ ਤੋਂ ਲੈਫਟ ਜਾਵਾਂਗਾ। ਦੇਖੋ, ਜੇ ਮੈਂ ਰਾਈਟ ਤੋਂ ਲੈਫਟ ਜਾਂਦਾ ਵਾਂ, ਨੌ ਤੋਂ ਤੇਰਾਂ ਪਲੱਸ ਚਾਰ। ਹੁਣ ਮੈਂ ਰਾਈਟ ਤੋਂ ਲੈਫਟ ਜਾ ਰਿਹਾ, ਤੇਰਾਂ ਤੋਂ ਸਤਾਰਾਂ ਪਲੱਸ ਚਾਰ। ਹੁਣ ਕੀ ਕਿਹੜਾ ਪੈਟਰਨ ਫੋਲੋ ਹੋ ਰਿਹਾ ਇੱਥੇ? ਪਲੱਸ ਚਾਰ ਦਾ, ਪਲੱਸ ਚਾਰ ਦਾ। ਹੁਣ ਜੇ ਮੈਂ ਸਤਾਰਾਂ ਤੋਂ ਪਲੱਸ ਚਾਰ ਕਰਾਂ, ਕਿੰਨਾ ਆਏਗਾ? ਇੱਕੀ, ਇੱਕੀ, ਇੱਕੀ ਯਾਨੀ ਇੱਕੀ ਯਾਨੀ ਕੀ? ਯੂ। ਤੇ ਯੂ ਦੇ ਵਿੱਚ ਪਲੱਸ ਚਾਰ ਕਰਾਂ ਤੇ ਆਏਗਾ ਪੱਚੀ, ਯਾਨੀ ਸਾਡਾ ਪੈਟਰਨ ਬਿਲਕੁਲ ਠੀਕ ਹੈ। ਚਲਿਏ ਨੈਕਸਟ ਸੀਰੀਜ਼ ਲੈਂਦੇ ਹਾਂ। ਹੁਣ ਚੌਦਾਂ ਤੋਂ ਸਤਾਰਾਂ ਪਲੱਸ ਤਿੰਨ ਪਲੱਸ ਤਿੰਨ, ਸਤਾਰਾਂ ਤੋਂ ਸਤਾਰਾਂ ਤੋਂ ਵੀਹ ਪਲੱਸ ਤਿੰਨ। ਜੈਸੇ ਤੁਸੀਂ ਲੈਫਟ ਤੋਂ ਰਾਈਟ ਜਾਓਗੇ ਨਾ, ਮੰਨ ਲਓ ਤੁਸੀਂ ਇੱਥੋਂ ਸਟਾਰਟ ਕੀਤਾ, ਟੀ ਤੋਂ ਸਟਾਰਟ ਕਰਕੇ ਲੈਫਟ ਤੋਂ ਰਾਈਟ ਜਾਓਗੇ, ਤੁਹਾਨੂੰ ਥੋੜ੍ਹਾ ਡਿਫੀਕਲਟ ਲੱਗੇਗਾ, ਕਿਉਂਕਿ ਸਬਟਰੈਕਟ ਕਰਨਾ ਹਮੇਸ਼ਾ ਡਿਫੀਕਲਟ ਹੁੰਦਾ ਹੈ, ਐਡ ਕਰਨਾ ਹਮੇਸ਼ਾ ਆਸਾਨ ਹੁੰਦਾ ਹੈ। ਇਹ ਚੀਜ਼ ਤੁਸੀਂ ਹਮੇਸ਼ਾ ਦਿਮਾਗ 'ਚ ਰੱਖਣਾ, ਸਬਟਰੈਕਟ ਕਰਨਾ ਹਮੇਸ਼ਾ ਡਿਫੀਕਲਟ ਹੁੰਦਾ ਹੈ ਤੇ ਕਿਸੇ ਚੀਜ਼ ਨੂੰ ਐਡ ਕਰਨਾ ਹਮੇਸ਼ਾ ਆਸਾਨ ਹੁੰਦਾ ਹੈ, ਠੀਕ ਹੈ। ਤੇ ਅਸੀਂ ਲੈਫਟ ਤੋਂ ਰਾਈਟ ਜਾ ਰਹੇ ਹਾਂ। ਇੱਥੇ ਇੱਥੇ ਸਾਡਾ ਪੈਟਰਨ ਫੋਲੋ ਹੋ ਰਿਹਾ ਪਲੱਸ ਥ੍ਰੀ ਦਾ, ਤੇ ਵੀਹ ਦੇ ਵਿੱਚ ਪਲੱਸ ਥ੍ਰੀ ਪਲੱਸ ਥ੍ਰੀ ਕਰਾਂਗੇ, ਆਏਗਾ ਤੇਈ। ਤੇਈ ਯਾਨੀ ਤੇਈ ਯਾਨੀ ਡਬਲਿਊ, ਡਬਲਿਊ ਆ ਗਿਆ। ਹੁਣ ਡਬਲਿਊ ਪਲੱਸ ਤਿੰਨ ਛੱਬੀ, ਇੱਥੇ ਵੀ ਠੀਕ ਹੈ ਸਾਡਾ ਲੋਜਿਕ। ਅੱਗੇ ਫਿਰ ਅਸੀਂ ਐਮ ਤੋਂ ਪੰਦਰਾਂ, ਤੇਰਾਂ ਤੋਂ ਪੰਦਰਾਂ ਪਲੱਸ ਦੋ, ਤੇ ਹੋ ਰਿਹਾ ਪਲੱਸ ਦੋ। ਪੰਦਰਾਂ ਤੋਂ ਸਤਾਰਾਂ ਪਲੱਸ ਦੋ, ਇੱਥੇ ਵੀ ਪਲੱਸ ਦੋ ਹੀ ਹੋਏਗਾ ਸਾਡਾ। ਸਤਾਰਾਂ ਪਲੱਸ ਦੋ ਕਿੰਨਾ ਹੁੰਦਾ? ਉੱਨੀ। ਉੱਨੀ ਯਾਨੀ ਐਸ, ਐਸ ਤੇ ਉੱਨੀ ਪਲੱਸ ਦੋ ਇੱਕੀ, ਇਹ ਵੀ ਸਾਡਾ ਬਿਲਕੁਲ ਠੀਕ ਹੈ। ਤੇ ਹੁਣ ਐਸ ਤੋਂ ਵੀਹ ਪਲੱਸ ਇੱਕ, ਵੀਹ ਤੋਂ ਇੱਕੀ ਪਲੱਸ ਇੱਕ, ਇੱਕੀ ਤੋਂ ਪਲੱਸ ਇੱਕ ਕਰਾਂਗੇ ਆਏਗਾ ਬਾਈ ਯਾਨੀ ਵੀਹ, ਤੇ ਵੀਹ ਤੋਂ ਪਲੱਸ ਇੱਕ ਕਰਾਂਗੇ ਆਏਗਾ ਤੇਈ, ਯਾਨੀ ਸਾਡਾ ਪੈਟਰਨ ਫੋਲੋ ਹੋ ਰਿਹਾ, ਸਾਡਾ ਪੈਟਰਨ ਬਿਲਕੁਲ ਕਰੈਕਟ ਹੈ। ਤੇ ਇੱਥੇ ਸਾਡਾ ਜਿਹੜਾ ਕਰੈਕਟ ਜਿਹੜੇ ਲੈਟਰਸ ਨੇ ਉਹ ਹੈਗੇ ਨੇ ਯੂ, ਡਬਲਿਊ, ਐਸ ਤੇ ਵੀ, ਯਾਨੀ ਆਪਸ਼ਨ ਨੰਬਰ ਬੀ ਸਾਡਾ ਬਿਲਕੁਲ ਕਰੈਕਟ ਆਨਸਰ ਹੈ। ਇਹ ਦੇਖੋ, ਇਹ ਸੀ ਜੀ ਐਲ ਦੋ ਹਜ਼ਾਰ ਚੌਵੀ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ। ਇਹ ਤੁਹਾਡੇ ਐਗਜ਼ਾਮ ਦੇ ਵਿੱਚ ਵੀ ਆ ਸਕਦਾ ਹੈ ਕਿਉਂਕਿ ਇਹ ਲੇਟੈਸਟ ਆਇਆ ਹੋਇਆ ਕੁਐਸਚਨ ਹੈ। ਬਾਕੀ ਜਿਹੜੇ ਕੁਛ ਪੇਪਰ ਸੈਟਿੰਗ ਜਿਹੜੀ ਏਜੰਸੀ ਹੁੰਦੀ ਨੇ, ਕਿੱਥੋਂ ਕੁਐਸਚਨ ਚੁੱਕਦੀਆਂ ਨੇ? ਕੋਈ ਪ੍ਰੀਵੀਅਸ ਈਅਰ ਤੋਂ ਕਦੀ ਕੁਐਸਚਨ ਚੁੱਕ ਲੈਂਦੀਆਂ ਨੇ, ਕਦੀ ਕਿਸੇ ਦੂਸਰੇ ਐਗਜ਼ਾਮ ਦੇ ਵਿੱਚ ਆਏ ਹੋਏ ਕੁਐਸਚਨ ਉਠਾ ਲੈਂਦੀਆਂ ਨੇ, ਤੇ ਇਸੇ ਤਰੀਕੇ ਤਰੀਕੇ ਦੇ ਸਾਡੇ ਕੁਐਸਚਨ ਜਿਹੜੇ ਪੁੱਛੇ ਜਾਂਦੇ ਨੇ। ਤੇ I hope ਤੁਹਾਨੂੰ ਅੱਜ ਦੀ ਕਲਾਸ ਬੜੀ ਚੰਗੀ ਲੱਗੀ ਹੋਏਗੀ। ਮੈਂ ਆਸ਼ਾ ਕਰਦਾ ਹਾਂ ਤੁਸੀਂ ਇਸੇ ਤਰੀਕੇ ਨਾਲ ਆਪਣੀ ਤਿਆਰੀ ਕਰਦੇ ਰਹੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਆਪਣੇ ਦੋਸਤਾਂ ਵਿੱਚ ਸ਼ੇਅਰ ਕਰੋ ਤੇ ਹਮੇਸ਼ਾ ਹੱਸਦੇ ਖੁਸ਼ਦੇ ਹੱਸਦੇ ਤੇ ਖੁਸ਼ ਰਹੋ। ਤੇ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਤੁਹਾਨੂੰ ਕਲਾਸਾਂ ਕਿਵੇਂ ਲੱਗ ਰਹੀਆਂ ਨੇ, ਤੇ ਅਸੀਂ ਤਾਂ ਕਿ ਅਸੀਂ ਆਪਣੇ ਜਿਹੜੇ ਸਾਡਾ ਮਟੀਰੀਅਲ ਜਿਹੜਾ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਉਹਦੇ ਵਿੱਚ ਕੁਝ ਚੇਂਜਸ ਕਰ ਸਕੀਏ ਤੇ ਹੋਰ ਚੰਗੇ ਤਰੀਕੇ ਨਾਲ ਤੁਹਾਨੂੰ ਕਲਾਸਿਸ ਪ੍ਰੋਵਾਈਡ ਕਰ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।